ਹੈਲੋ ਦੋਸਤੋ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਬਣਾਉਣਾ ਸਿਖਾ ਰਹੇ ਹਾਂ ਗੋਲਗੱਪੇ। ਜੀ ਹਾਂ ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਗੋਲਗੱਪੇ ਬਣਾਵਾਂਗੇ। ਇਹ ਰੈਸਪੀ ਬਣਾਉਣੀ ਬਹੁਤ ਹੀ ਆਸਾਨ ਹੈ। ਸਾਨੂੰ ਪਹਿਲਾਂ ਇਹ ਸਭ ਕੁਝ ਬਹੁਤ ਡਿਫੀਕਲਟ ਲੱਗਦਾ ਸੀ, ਲੇਕਿਨ ਜਦ ਤੋਂ ਅਸੀਂ ਗੋਲਗੱਪੇ ਘਰ ਵਿੱਚ ਬਣਾਏ ਤਾਂ ਸਾਨੂੰ ਬਹੁਤ ਹੀ ਆਸਾਨ ਲੱਗਣ ਲੱਗ ਪਿਆ। ਇਸ ਲਈ ਅਸੀਂ ਸੋਚਿਆ ਇਹ ਰੈਸਪੀ ਤੁਹਾਡੇ ਨਾਲ ਵੀ ਸ਼ੇਅਰ ਕੀਤੀ ਜਾਵੇ। ਸਾਡਾ ਕਾਫੀ ਦਿਨਾਂ ਤੋਂ ਮਨ ਕਰ ਰਿਹਾ ਸੀ ਕਿ ਅਸੀਂ ਘਰ ਵਿੱਚ ਗੋਲਗੱਪੇ ਬਣਾਈਏ ਤੇ ਇਸ ਦੀ ਵੀਡੀਓ ਵੀ ਬਣਾਈਏ ਤਾਂ ਜੋ ਉਹ ਤੁਹਾਡੇ ਨਾਲ ਸ਼ੇਅਰ ਕਰ ਸਕੀਏ। ਗੋਲਗੱਪਿਆਂ ਦੀ ਰੈਸਪੀ ਬਹੁਤ ਹੀ ਆਸਾਨ ਹੈ। ਜਿਵੇਂ ਜਿਵੇਂ ਅਸੀਂ ਬਣਾਉਂਦੇ ਜਾਵਾਂਗੇ, ਤੁਸੀਂ ਇਸ ਨੂੰ ਦੇਖ ਕੇ ਬਣਾ ਸਕਦੇ ਹੋ। ਗੋਲਗੱਪੇ ਹਰ ਕਿਸੇ ਦੀ ਪਹਿਲੀ ਪਸੰਦ ਨੇ। ਇਹਨਾਂ ਦਾ ਨਾਂ ਸੁਣ ਕੇ ਹਰ ਕਿਸੇ ਦੇ ਮੂੰਹ ਵਿੱਚ ਪਾਣੀ ਆ ਜਾਂਦਾ ਹੈ, ਪਰ ਜਦ ਇਹਨਾਂ ਨੂੰ ਬਣਾਉਣ ਦੀ ਗੱਲ ਆ ਜਾਂਦੀ ਹੈ ਤਾਂ ਇਹ ਸਭ ਲਈ ਪਰੇਸ਼ਾਨੀ ਦੀ ਗੱਲ ਹੋ ਜਾਂਦੀ ਹੈ ਕਿ ਇਹ ਅਸੀਂ ਕਿਵੇਂ ਬਣਾਵਾਂਗੇ, ਇਹ ਬਣਨਗੇ ਜਾਂ ਨਹੀਂ ਬਣਨਗੇ। ਤਾਂ ਮੈਂ ਤੁਹਾਨੂੰ ਦੱਸ ਦੇਵਾਂ, ਇਹ ਬਣਾਉਣੇ ਬਹੁਤ ਹੀ ਆਸਾਨ ਨੇ। ਇਹ ਸਭ ਕੁਝ ਪਹਿਲਾਂ ਦਾ ਡਰ ਹੁੰਦਾ ਹੈ ਕਿ ਇਹ ਕਿੱਦਾਂ ਬਣਨਗੇ। ਇਸ ਲਈ ਜਦੋਂ ਤੁਸੀਂ ਇਹਨਾਂ ਨੂੰ ਬਣਾਉਣਾ ਸ਼ੁਰੂ ਕਰੋਗੇ ਤਾਂ ਇਹ ਖੁਦ ਬ ਖੁਦ ਬਣਦੇ ਜਾਣਗੇ। ਬਸ ਥੋੜ੍ਹੀ ਜਿਹੀ ਮਿਹਨਤ ਦੀ ਜ਼ਰੂਰਤ ਹੈ। ਇਹ ਮਿਹਨਤ ਕਿਵੇਂ ਕਰਨੀ ਹੈ, ਇਹ ਅਸੀਂ ਤੁਹਾਨੂੰ ਇਸ ਵੀਡੀਓ ਰਾਹੀਂ ਦੱਸ ਦਿੰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਇੱਥੇ 200 ਗ੍ਰਾਮ ਇਮਲੀ ਲਈ ਹੈ। ਇਸ ਵਿੱਚ ਅਸੀਂ ਗੁਨਗੁਨਾ ਜਿਹਾ ਪਾਣੀ ਪਾ ਕੇ ਇਸ ਨੂੰ 10 ਤੋਂ 15 ਮਿੰਟ ਲਈ ਭਿਉਂ ਕੇ ਰੱਖ ਦੇਣਾ ਹੈ। ਜਦ ਇਸ ਵਿੱਚ ਇਮਲੀ ਦਾ ਥੋੜ੍ਹਾ ਜਿਹਾ ਕਲਰ ਆਉਣ ਲੱਗ ਜਾਵੇ, ਤਦੋਂ ਅਸੀਂ ਇਸ ਇਮਲੀ ਨੂੰ ਹੱਥ ਨਾਲ ਮਸਲ ਕੇ ਇਸ ਦੇ ਬੀਜ ਬਾਹਰ ਕੱਢ ਦੇਣੇ ਨੇ ਤੇ ਇਸ ਇਮਲੀ ਨੂੰ ਮਿਕਸੀ ਵਿੱਚ ਪਾ ਦੇਣਾ ਹੈ। ਹੁਣ ਅਸੀਂ ਇਸ ਵਿੱਚ 4 ਤੋਂ 5 ਹਰੀਆਂ ਮਿਰਚਾਂ ਪਾਵਾਂਗੇ। ਇਹ ਹਰੀਆਂ ਮਿਰਚਾਂ ਤੁਸੀਂ ਆਪਣੇ ਤਿੱਖੇਪਨ ਦੇ ਅਕੋਰਡਿੰਗ ਇਸ ਵਿੱਚ ਘੱਟ ਜਾਂ ਵੱਧ ਕਰ ਸਕਦੇ ਹੋ। ਹਰੀਆਂ ਮਿਰਚਾਂ ਤੁਸੀਂ ਇਸ ਵਿੱਚ ਕੱਟ ਕੇ ਹੀ ਪਾਉਣੀਆਂ ਨੇ। ਹੁਣ ਅਸੀਂ ਇੱਥੇ ਅੱਧਾ ਕਟੋਰੀ ਪੁਦੀਨੇ ਦੀ ਲਈ ਹੈ। ਪੁਦੀਨਾ ਸਾਡੇ ਘਰ ਵਿੱਚ ਹੀ ਉਪਲਬਧ ਸੀ, ਇਸ ਲਈ ਅਸੀਂ ਘਰ ਤੋਂ ਹੀ ਫਰੈਸ਼ ਪੁਦੀਨਾ ਲਿਆ ਹੈ। ਜੇਕਰ ਤੁਹਾਡੇ ਘਰ ਵਿੱਚ ਇਹ ਪੁਦੀਨਾ ਉਪਲਬਧ ਨਹੀਂ ਹੈ ਤਾਂ ਤੁਸੀਂ ਇਸ ਨੂੰ ਬਾਜ਼ਾਰ ਤੋਂ ਵੀ ਲੈ ਸਕਦੇ ਹੋ। ਇਸ ਨੂੰ ਚੰਗੇ ਤਰੀਕੇ ਨਾਲ ਧੋ ਕੇ ਅਸੀਂ ਮਿਕਸੀ ਵਿੱਚ ਹੀ ਪਾ ਲਿਆ ਹੈ। ਹੁਣ ਅਸੀਂ ਇਸ ਵਿੱਚ 1 ਚਮਚ ਜੀਰੇ ਦਾ ਐਡ ਕਰਾਂਗੇ ਤੇ ਇਸ ਦੇ ਬਾਅਦ ਇਸ ਵਿੱਚ ਅੱਧੀ ਚਮਚ ਕਾਲੀ ਮਿਰਚ ਦੀ ਪਾਵਾਂਗੇ। ਕਾਲੀ ਮਿਰਚ ਅਗਰ ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਤੁਸੀਂ ਇਸ ਨੂੰ ਅਵੋਇਡ ਵੀ ਕਰ ਸਕਦੇ ਹੋ। ਅਗਰ ਤੁਹਾਨੂੰ ਚੰਗੀ ਲੱਗਦੀ ਹੈ ਤਾਂ ਤੁਸੀਂ ਇਸ ਨੂੰ ਪਾ ਵੀ ਸਕਦੇ ਹੋ। ਇਸ ਨਾਲ ਵੀ ਪਾਣੀ ਦਾ ਟੇਸਟ ਕਾਫੀ ਅੱਛਾ ਲੱਗਦਾ ਹੈ। ਹੁਣ ਅਸੀਂ ਇਸ ਵਿੱਚ ਅੱਧਾ ਚਮਚ ਸੁੰਢ ਪਾਊਡਰ ਦਾ ਪਾਉਂਦੇ ਹਾਂ। ਤੁਸੀਂ ਇਸ ਵਿੱਚ ਅੱਧੇ ਤੋਂ 1 ਚਮਚ ਤੱਕ ਸੁੰਢ ਪਾਊਡਰ ਪਾ ਸਕਦੇ ਹੋ। ਸੁੰਢ ਪਾਊਡਰ ਨੂੰ ਹੀ ਅਦਰਕ ਦਾ ਪਾਊਡਰ ਕਿਹਾ ਜਾਂਦਾ ਹੈ। ਤੁਸੀਂ ਇਸ ਵਿੱਚ ਅਦਰਕ ਵੀ ਪਾ ਸਕਦੇ ਹੋ ਅਗਰ ਤੁਹਾਡੇ ਕੋਲ ਸੁੰਢ ਪਾਊਡਰ ਅਵੇਲੇਬਲ ਨਹੀਂ ਹੈ ਤਾਂ। ਹੁਣ ਅਸੀਂ ਇਸ ਵਿੱਚ 3 ਤੋਂ 4 ਕਲੀਆਂ ਲਸਣ ਦੀਆਂ ਪਾਵਾਂਗੇ ਤੇ ਇਸ ਦੇ ਨਾਲ ਹੀ ਅਸੀਂ ਇਸ ਵਿੱਚ ਥੋੜ੍ਹਾ ਜਿਹਾ ਗੁੜ ਪਾ ਦੇਵਾਂਗੇ।
ਤੇ ਹੁਣ ਅਸੀਂ ਇਸ ਨੂੰ ਅੱਛੇ ਤਰੀਕੇ ਨਾਲ ਪੀਸ ਲਵਾਂਗੇ। ਮਿਕਸੀ ਵਿੱਚ ਇਸ ਨੂੰ ਤਕਰੀਬਨ ਅੱਧਾ ਮਿੰਟ ਤੱਕ ਘੁਮਾਉਣਾ ਹੈ ਤਾਂ ਜੋ ਇਹ ਅੱਛੇ ਤਰੀਕੇ ਨਾਲ ਪਿਸ ਜਾਵੇ। ਤੁਸੀਂ ਦੇਖੋਗੇ ਕਿ ਇਹ ਮਿਕਸਚਰ ਪੂਰੀ ਤਰ੍ਹਾਂ ਬਣ ਕੇ ਰੈਡੀ ਹੋ ਚੁੱਕਾ ਹੈ। ਹੁਣ ਅਸੀਂ ਇਹਨੂੰ ਛੰਨੀ ਦੀ ਸਹਾਇਤਾ ਨਾਲ ਇੱਕ ਬਰਤਨ ਵਿੱਚ ਪੁਣ ਲਵਾਂਗੇ। ਇਸ ਨੂੰ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਸ ਵਿਚਲਾ ਸਾਰਾ ਰਸ ਬਾਹਰ ਕੱਢ ਲਵਾਂਗੇ। ਇਹ ਬਿਲਕੁਲ ਇੱਕ ਛੰਨੀ ਹੀ ਭਰੀ ਹੈ। ਇਸ ਨੂੰ ਪਾਣੀ ਪਾ ਪਾ ਕੇ ਇਸ ਦਾ ਸਾਰਾ ਰਸ ਬਾਹਰ ਨਿਚੋੜ ਲੈਣਾ ਹੈ। ਇਹ ਮਿਕਸਚਰ ਅਸੀਂ 1 ਲੀਟਰ ਪਾਣੀ ਤਿਆਰ ਕਰਨ ਲਈ ਬਣਾਇਆ ਹੈ। ਇਸ ਵਿੱਚ ਅਸੀਂ 1 ਲੀਟਰ ਪਾਣੀ ਪਾ ਕੇ ਅੱਛੇ ਤਰੀਕੇ ਨਾਲ ਇਸ ਦਾ ਮੋਟਾ ਹਿੱਸਾ ਅਲੱਗ ਕਰ ਦੇਵਾਂਗੇ ਤੇ ਇਸ ਦਾ ਪਾਣੀ ਅਲੱਗ ਕਰ ਲਵਾਂਗੇ। ਜੋ ਮਿਕਸਚਰ ਢੱਕਣ ਤੇ ਮਿਕਸੀ ਨਾਲ ਲੱਗਾ ਹੋਇਆ ਹੈ, ਉਸ ਦੇ ਉੱਪਰ ਵੀ ਪਾਣੀ ਪਾ ਕੇ ਉਸ ਨੂੰ ਅੱਛੇ ਤਰੀਕੇ ਨਾਲ ਉਤਾਰ ਲੈਣਾ ਹੈ ਤੇ ਫਿਰ ਉਸ ਨੂੰ ਵੀ ਛੰਨੀ ਦੀ ਸਹਾਇਤਾ ਨਾਲ ਪੁਣ ਲੈਣਾ ਹੈ। ਇਸ ਨੂੰ ਛੰਨੀ ਵਿੱਚ ਪਾ ਕੇ ਇਸ ਵਿੱਚ ਅੱਛੇ ਤਰੀਕੇ ਨਾਲ ਚਮਚ ਨੂੰ ਹਿਲਾਉਣਾ ਹੈ। ਚਮਚ ਨੂੰ ਹਿਲਾ ਹਿਲਾ ਕੇ ਤੇ ਇਸ ਵਿੱਚ ਪਾਣੀ ਪਾ ਪਾ ਕੇ ਇਸ ਵਿਚਲਾ ਸਾਰਾ ਰਸ ਨੀਚੇ ਬਰਤਨ ਵਿੱਚ ਕੱਢ ਲੈਣਾ ਹੈ। ਜਦ ਇਸ ਦਾ ਮਿਕਸਚਰ ਇਸ ਤਰੀਕੇ ਦਾ, ਯਾਨੀ ਕਿ ਮੋਟਾ ਹਿੱਸਾ ਅਲੱਗ ਹੋ ਜਾਵੇ, ਤਾਂ ਅਸੀਂ ਇਸ ਨੂੰ ਪਾਸੇ ਰੱਖ ਦੇਣਾ ਹੈ ਤੇ ਅਸੀਂ ਆਪਣਾ ਪਾਣੀ ਚੈੱਕ ਕਰਨਾ ਹੈ ਤੇ ਫਿਰ ਅਸੀਂ ਪਾਣੀ ਵਿੱਚ ਜੋ ਵੀ ਮਸਾਲੇ ਹੋਰ ਐਡ ਕਰਨੇ ਹਨ, ਉਹ ਕਰ ਲੈਂਦੇ ਹਾਂ। ਪਾਣੀ ਟੇਸਟ ਕਰਨ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਸਾਡਾ ਪਾਣੀ ਬਹੁਤ ਜ਼ਿਆਦਾ ਤਿੱਖਾ ਹੈ। ਇਸ ਦਾ ਕਾਰਨ ਹੈ ਮਿਰਚਾਂ ਦਾ ਜ਼ਿਆਦਾ ਤਿੱਖਾ ਹੋਣਾ। ਕਈ ਵਾਰ ਮਿਰਚਾਂ ਜ਼ਿਆਦਾ ਤਿੱਖੀਆਂ ਹੁੰਦੀਆਂ ਹਨ, ਜਿਸ ਕਾਰਨ ਪਾਣੀ ਜ਼ਿਆਦਾ ਤਿੱਖਾ ਬਣ ਜਾਂਦਾ ਹੈ। ਇਸ ਲਈ ਤੁਸੀਂ ਪਾਣੀ ਵਿੱਚ ਮਿਰਚਾਂ ਪਾਉਣ ਤੋਂ ਪਹਿਲਾਂ ਹੀ ਚੈੱਕ ਕਰ ਲਓ ਕਿ ਮਿਰਚਾਂ ਕਿਤੇ ਜ਼ਿਆਦਾ ਤਿੱਖੀਆਂ ਤਾਂ ਨਹੀਂ। ਸਾਡੀਆਂ ਮਿਰਚਾਂ ਜ਼ਿਆਦਾ ਤਿੱਖੀਆਂ ਹੋਣ ਕਾਰਨ ਅਸੀਂ ਇਸ ਵਿੱਚ 3 ਤੋਂ 4 ਚਮਚ ਦੇਸੀ ਖੰਡ ਮਿਲਾ ਰਹੇ ਹਾਂ। ਇਸ ਵਿੱਚ ਅਸੀਂ ਸ਼ੱਕਰ ਵੀ ਪਾ ਸਕਦੇ ਸਾਂ, ਲੇਕਿਨ ਸ਼ੱਕਰ ਸਾਡੇ ਕੋਲ ਨਹੀਂ ਸੀ, ਇਸ ਲਈ ਅਸੀਂ ਇੱਥੇ ਖੰਡ ਦਾ ਹੀ ਇਸਤੇਮਾਲ ਕੀਤਾ। ਇਸ ਨਾਲ ਵੀ ਇਸ ਦਾ ਟੇਸਟ ਕਾਫੀ ਅੱਛਾ ਲੱਗਦਾ ਹੈ।
ਹੁਣ ਅਸੀਂ ਇਸ ਵਿੱਚ ਅੱਧਾ ਚਮਚ ਸਾਦੇ ਨਮਕ ਦਾ ਪਾਵਾਂਗੇ
ਤੇ ਅੱਧਾ ਚਮਚ ਹੀ ਕਾਲੇ ਨਮਕ ਦਾ ਪਾਵਾਂਗੇ। ਤੁਸੀਂ ਆਪਣੇ ਟੇਸਟ ਅਕੋਰਡਿੰਗ ਨਮਕ ਘੱਟ ਜਾਂ ਵੱਧ ਪਾ ਸਕਦੇ ਹੋ। ਅਗਰ ਤੁਹਾਨੂੰ ਕਿਸੇ ਨੂੰ ਬੀਪੀ ਦੀ ਪ੍ਰੋਬਲਮ ਹੈ, ਤਾਂ ਤੁਸੀਂ ਇਸ ਵਿੱਚ ਨਮਕ ਘੱਟ ਵੀ ਪਾ ਸਕਦੇ ਹੋ। ਇਹ ਤੁਹਾਡੇ 'ਤੇ ਨਿਰਭਰ ਕਰਦਾ ਹੈ। ਇਸ ਵਿੱਚ ਅਸੀਂ ਇੱਕ ਨਿੰਬੂ ਵੀ ਨਿਚੋੜਨਾ ਹੈ, ਜੋ ਸਾਡੇ ਤੋਂ ਇੱਥੇ ਸਕਿੱਪ ਹੋ ਗਿਆ ਹੈ, ਤੇ ਇਸ ਦੇ ਨਾਲ ਅਸੀਂ ਇਸ ਵਿੱਚ ਅੱਧਾ ਚਮਚ ਆਮਚੂਰ ਪਾਊਡਰ ਵੀ ਪਾਇਆ ਹੈ, ਉਹ ਵੀ ਇੱਥੇ ਸਕਿੱਪ ਹੈ। ਇਸ ਦੇ ਨਾਲ ਜਦ ਇਹ ਪਾਣੀ ਤਿਆਰ ਹੋ ਜਾਵੇ, ਤਦ ਇਸ ਵਿੱਚ 4 ਤੋਂ 5 ਚਮਚ ਬੂੰਦੀ ਦੇ ਪਾ ਕੇ ਇਸ ਪਾਣੀ ਨੂੰ ਰੈਡੀ ਕਰ ਲੈਣਾ ਹੈ।
ਹੁਣ ਇਹ ਪਾਣੀ ਪੂਰੀ ਤਰ੍ਹਾਂ ਤਿਆਰ ਹੋ ਚੁੱਕਾ ਹੈ। ਹੁਣ ਅਸੀਂ ਚੱਲਦੇ ਹਾਂ ਗੋਲਗੱਪੇ ਬਣਾਉਣ ਵੱਲ। ਗੋਲਗੱਪੇ ਬਣਾਉਣ ਲਈ ਸਾਨੂੰ ਜੋ ਜੋ ਸਮਾਨ ਚਾਹੀਦਾ ਹੈ, ਉਹ ਅਸੀਂ ਸਕਰੀਨ ਦੇ ਉੱਪਰ ਦੱਸ ਦਿੱਤਾ ਹੈ ਤੇ ਨਾਲ ਦੀ ਨਾਲ ਅਸੀਂ ਤੁਹਾਨੂੰ ਗੋਲਗੱਪੇ ਬਣਾਉਣ ਦੀ ਵਿਧੀ ਵੀ ਦੱਸ ਰਹੇ ਹਾਂ। ਆਟਾ, ਅੱਧੀ ਕੌਲੀ ਸੂਜੀ ਤੇ ਮਿੱਠਾ ਸੋਡਾ, ਘਿਓ ਤੇ ਗੁਨਗੁਨਾ ਪਾਣੀ ਲਿਆ ਹੈ। ਹੁਣ ਅਸੀਂ ਸਭ ਤੋਂ ਪਹਿਲਾਂ ਇੱਥੇ ਇਹ ਇੱਕ ਕਟੋਰੀ ਆਟੇ ਦੀ ਥਾਲ ਵਿੱਚ ਪਾ ਲੈਂਦੇ ਹਾਂ ਤੇ ਇਹ ਅੱਧੀ ਕਟੋਰੀ ਸੂਜੀ ਦੀ ਇਸ ਦੇ ਉੱਪਰ ਪਾ ਲੈਂਦੇ ਹਾਂ। ਤੇ ਹੁਣ ਅਸੀਂ ਅੱਧੇ ਤੋਂ ਥੋੜ੍ਹਾ ਘੱਟ ਚਮਚ ਮਿੱਠੇ ਸੋਡੇ ਦਾ ਇਸ ਵਿੱਚ ਪਾ ਲੈਂਦੇ ਹਾਂ। ਤੇ ਹੁਣ ਅਸੀਂ ਇਸ ਵਿੱਚ 3 ਤੋਂ 4 ਚਮਚ ਘਿਓ ਦੇ ਐਡ ਕਰਦੇ ਹਾਂ। ਹੁਣ ਅਸੀਂ ਇਸ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਸ ਨੂੰ ਹੱਥ ਦੀ ਸਹਾਇਤਾ ਨਾਲ ਗੁੰਨ੍ਹਦੇ ਹਾਂ, ਜਿਵੇਂ ਕਿ ਅਸੀਂ ਦੂਸਰਾ ਆਟਾ ਗੁੰਨ੍ਹਦੇ ਹਾਂ। ਤੁਸੀਂ ਦੇਖੋਗੇ ਕਿ ਸਾਡਾ ਆਟਾ ਗੁੰਨ ਚੁੱਕਾ ਹੈ। ਇਸ ਨੂੰ ਅਸੀਂ ਹੁਣ 10 ਤੋਂ 15 ਮਿੰਟ ਲਈ ਇਸੇ ਤਰ੍ਹਾਂ ਢੱਕ ਕੇ ਰੱਖ ਦੇਵਾਂਗੇ। ਹੁਣ 15 ਮਿੰਟ ਹੋ ਚੁੱਕੇ ਨੇ ਇਸ ਨੂੰ ਢੱਕੇ ਹੋਏ, ਇਸ ਲਈ ਅਸੀਂ ਇਹ ਢੱਕਣ ਹਟਾਉਂਦੇ ਹਾਂ ਤੇ ਇਸ ਆਟੇ ਨੂੰ ਇੱਕ ਵਾਰ ਫਿਰ ਤੋਂ ਗੁੰਨ੍ਹਣਾ ਸ਼ੁਰੂ ਕਰਦੇ ਹਾਂ। ਤੁਸੀਂ ਦੇਖੋਗੇ ਕਿ ਆਟਾ ਅੱਗੇ ਨਾਲੋਂ ਬਹੁਤ ਸੌਫਟ ਹੋ ਚੁੱਕਾ ਹੈ। ਇਸ ਨੂੰ ਹੁਣ ਅਸੀਂ ਆਪਣੇ ਮੁੱਕੀ ਦੀ ਸਹਾਇਤਾ ਨਾਲ ਫਿਰ ਤੋਂ ਗੁੰਨ੍ਹਣਾ ਸ਼ੁਰੂ ਕਰਾਂਗੇ। ਤੁਸੀਂ ਇਸ ਨੂੰ ਬਿਲਕੁਲ ਨਾਰਮਲ ਆਟੇ ਦੀ ਤਰ੍ਹਾਂ ਗੁੰਨ੍ਹਣਾ ਹੈ, ਨਾ ਹੀ ਜ਼ਿਆਦਾ ਕਰੜਾ ਅਤੇ ਨਾ ਹੀ ਜ਼ਿਆਦਾ ਸੌਫਟ। ਇਹ ਬਿਲਕੁਲ ਨਾਰਮਲ ਹੋਣਾ ਚਾਹੀਦਾ ਹੈ। 3 ਤੋਂ 4 ਮਿੰਟ ਤੱਕ ਇਸ ਨੂੰ ਇਸ ਤਰ੍ਹਾਂ ਗੁੰਨ੍ਹਣ ਤੋਂ ਬਾਅਦ ਇਸ ਦੇ ਗੋਲਗੱਪੇ ਬਣਾਉਣੇ ਸ਼ੁਰੂ ਕਰ ਦੇਣੇ ਨੇ। ਸਾਡਾ ਆਟਾ ਤਕਰੀਬਨ ਰੈਡੀ ਹੋ ਚੁੱਕਿਆ ਹੈ। ਇਸ ਲਈ ਅਸੀਂ ਹੁਣ ਕੜਾਹੀ ਵਿੱਚ ਤੇਲ ਪਾ ਲੈਂਦੇ ਹਾਂ ਗੋਲਗੱਪੇ ਕੱਢਣ ਲਈ। ਕੜਾਹੀ ਵਿੱਚ ਤੇਲ ਨੂੰ ਪੂਰੀ ਤਰ੍ਹਾਂ ਗਰਮ ਕਰ ਲੈਣਾ ਹੈ। ਉਸ ਤੋਂ ਬਾਅਦ ਹੀ ਤੁਸੀਂ ਇਸ ਵਿੱਚ ਗੋਲਗੱਪੇ ਬਣਾਉਣੇ ਸ਼ੁਰੂ ਕਰਨੇ ਹਨ। ਅਸੀਂ ਇੱਥੇ ਸਰ੍ਹੋਂ ਦੇ ਤੇਲ ਦਾ ਇਸਤੇਮਾਲ ਕਰ ਰਹੇ ਹਾਂ। ਤੁਸੀਂ ਆਪਣੇ ਅਕੋਰਡਿੰਗ ਕੋਈ ਵੀ ਤੇਲ ਵਰਤ ਸਕਦੇ ਹੋ। ਹੁਣ ਅਸੀਂ ਗੋਲਗੱਪੇ ਬਣਾਉਣੇ ਸ਼ੁਰੂ ਕਰਦੇ ਹਾਂ। ਤੁਸੀਂ ਦੇਖੋਗੇ ਕਿ ਅਸੀਂ ਇੱਥੇ ਇੱਕ ਪਤਲੀ ਰੋਟੀ ਵੇਲ ਲਈ ਹੈ। ਹੁਣ ਅਸੀਂ ਇਸ ਵਿੱਚੋਂ ਗੋਲ-ਗੋਲ ਗੋਲਗੱਪੇ ਕੱਟ ਲੈਣੇ ਨੇ। ਹੁਣ ਅਸੀਂ ਬੋਤਲ ਦੇ ਢੱਕਣ ਨਾਲ ਇਹ ਗੋਲ-ਗੋਲ ਗੋਲਗੱਪੇ ਕੱਟ ਰਹੇ ਹਾਂ। ਤੁਸੀਂ ਕੋਈ ਵੀ ਗੋਲ ਸ਼ੇਪ ਵਾਲਾ ਢੱਕਣ ਜਾਂ ਕੋਈ ਬੈਂਗਲ ਜਾਂ ਕੁਛ ਵੀ ਗੋਲ ਸ਼ੇਪ ਵਾਲਾ ਗੋਲਗੱਪੇ ਕੱਟਣ ਲਈ ਤਰੀਕਾ ਵਰਤ ਸਕਦੇ ਹੋ। ਤੁਹਾਡੀ ਗੋਲਗੱਪੇ ਦੀ ਰੋਟੀ ਜਿੰਨੀ ਜ਼ਿਆਦਾ ਪਤਲੀ ਹੋਏਗੀ, ਓਨੇ ਹੀ ਤੁਹਾਡੇ ਗੋਲਗੱਪੇ ਜ਼ਿਆਦਾ ਫੁੱਲਣਗੇ। ਇਸ ਲਈ ਰੋਟੀ ਬਹੁਤ ਜ਼ਿਆਦਾ ਪਤਲੀ ਹੋਣੀ ਚਾਹੀਦੀ ਨੇ, ਫਿਰ ਹੀ ਉਸ ਵਿੱਚੋਂ ਗੋਲਗੱਪੇ ਕੱਟੇ ਜਾਣ। ਇਸ ਨਾਲ ਗੋਲਗੱਪੇ ਬਹੁਤ ਜ਼ਿਆਦਾ ਫੁੱਲਦੇ ਨੇ। ਇਹ ਗੋਲ ਆਕਾਰ ਵਾਲੇ ਗੋਲਗੱਪੇ ਕੱਟਣ ਤੋਂ ਬਾਅਦ ਜੋ ਇਹ ਆਟਾ ਫਾਲਤੂ ਬਚ ਜਾਂਦਾ ਹੈ, ਉਸ ਨੂੰ ਅਸੀਂ ਹੌਲੀ-ਹੌਲੀ ਕਰਕੇ ਉੱਪਰ ਉਠਾ ਲੈਣਾ ਹੈ ਤੇ ਸਾਈਡ 'ਤੇ ਕਰ ਲੈਣਾ ਹੈ। ਤੇ ਇਹ ਜੋ ਗੋਲਗੱਪੇ ਕੱਟੇ ਨੇ, ਇਹਨਾਂ ਨੂੰ ਅਸੀਂ ਚਕਲੇ ਨਾਲੋਂ ਹਟਾ ਕੇ ਕਿਸੇ ਦੂਜੀ ਜਗ੍ਹਾ 'ਤੇ ਰੱਖ ਲੈਣਾ ਹੈ, ਜਾਂ ਪਲੇਟ ਵਿੱਚ, ਜਾਂ ਤੁਸੀਂ ਇੱਥੋਂ ਹਟਾ ਕੇ ਇੱਥੇ ਹੀ ਰੱਖ ਸਕਦੇ ਹੋ। ਲੇਕਿਨ ਇੱਕ ਵਾਰ ਚਕਲੇ ਤੋਂ ਹਟਾ ਕੇ ਤੁਸੀਂ ਇਹਨਾਂ ਨੂੰ ਸਾਈਡ 'ਤੇ ਰੱਖ ਦੇਣਾ ਹੈ।
ਯਾਨੀ ਕਿ ਇਹਨਾਂ ਦੀ ਸਾਈਡ ਚੇਂਜ ਕਰ ਦੇਣੀ ਹੈ, ਕਿਉਂਕਿ ਜਦੋਂ ਅਸੀਂ ਗੋਲਗੱਪੇ ਨੂੰ ਸ਼ੇਪ ਦੇਣ ਲਈ ਉਸ ਵਿੱਚੋਂ ਕੱਟਦੇ ਹਾਂ ਤਾਂ ਇਹ ਨੀਚੇ ਚਿਪਕ ਜਾਂਦੇ ਨੇ। ਇਸ ਲਈ ਇਹਨਾਂ ਨੂੰ ਹਟਾ ਕੇ ਦੂਜੀ ਜਗ੍ਹਾ 'ਤੇ ਰੱਖਣਾ ਬਹੁਤ ਜ਼ਰੂਰੀ ਹੁੰਦਾ ਹੈ, ਤਾਂ ਜੋ ਅਸੀਂ ਇਹਨਾਂ ਨੂੰ ਜਲਦ ਤੋਂ ਜਲਦ ਕੜਾਹੀ ਵਿੱਚ ਫਰਾਈ ਕਰ ਸਕੀਏ। ਹੁਣ ਇਹਨਾਂ ਸਾਰਿਆਂ ਦੀ ਅਦਲਾ ਬਦਲੀ ਹੋ ਚੁੱਕੀ ਹੈ। ਹੁਣ ਇਹਨਾਂ ਨੂੰ ਫਰਾਈ ਕਰਨ ਦਾ ਟਾਈਮ ਹੈ। ਹੁਣ ਅਸੀਂ ਸਭ ਤੋਂ ਪਹਿਲਾਂ ਇੱਕ ਗੋਲਗੱਪਾ ਉਠਾ ਕੇ ਤੇਲ ਵਿੱਚ ਫਰਾਈ ਕਰਨ ਲਈ ਪਾਵਾਂਗੇ। ਜਦੋਂ ਵੀ ਇਸ ਨੂੰ ਤੇਲ ਵਿੱਚ ਪਾਉਣਾ ਹੈ ਤਾਂ ਤੁਰੰਤ ਇਸ ਦੇ ਉੱਪਰ ਤੇਲ ਪਾਉਣਾ ਸ਼ੁਰੂ ਕਰ ਦੇਣਾ ਹੈ, ਕਿਉਂਕਿ ਜਦ ਅਸੀਂ ਇਸ ਦੇ ਉੱਪਰ ਤੇਲ ਪਾਉਂਦੇ ਹਾਂ ਤਾਂ ਇਹ ਗੋਲਗੱਪਾ ਉਨੀ ਹੀ ਜ਼ਿਆਦਾ ਛੇਤੀ ਫੁੱਲਦਾ ਹੈ।
ਤੁਸੀਂ ਦੇਖੋਗੇ ਕਿ ਇਹ ਗੋਲਗੱਪਾ ਪੂਰੀ ਤਰੀਕੇ ਨਾਲ ਨਹੀਂ ਫੁੱਲਿਆ। ਇਸ ਦੇ ਦੋ ਰੀਜ਼ਨ ਹਨ। ਇੱਕ ਤਾਂ ਇਹ ਗੋਲਗੱਪਾ ਥੋੜ੍ਹਾ ਜਿਹਾ ਮੋਟਾ ਸੀ ਤੇ ਦੂਸਰਾ ਇਹ ਤੇਲ ਹਜੇ ਪੂਰੀ ਤਰੀਕੇ ਨਾਲ ਗਰਮ ਨਹੀਂ ਹੋਇਆ ਸੀ। ਹੁਣ ਅਸੀਂ ਤੁਹਾਨੂੰ ਦੂਸਰਾ ਗੋਲਗੱਪਾ ਫਰਾਈ ਕਰਕੇ ਦਿਖਾਵਾਂਗੇ। ਜਿਵੇਂ ਕਿ ਤੁਸੀਂ ਵੇਖ ਰਹੇ ਹੋ ਕਿ ਇਹ ਸਾਰੇ ਗੋਲਗੱਪੇ ਵੇਲੇ ਹੋਏ ਹਨ ਤੇ ਇਹਨਾਂ ਵਿੱਚੋਂ ਅਸੀਂ ਇੱਕ ਗੋਲਗੱਪੇ ਨੂੰ ਜ਼ਿਆਦਾ ਪਤਲਾ ਕੀਤਾ ਹੈ ਤੇ ਪਤਲਾ ਕਰਨ ਤੋਂ ਬਾਅਦ ਅਸੀਂ ਉਸ ਨੂੰ ਫਰਾਈ ਕਰਾਂਗੇ। ਜਦੋਂ ਹੀ ਅਸੀਂ ਗੋਲਗੱਪੇ ਨੂੰ ਫਰਾਈ ਕਰਨ ਲਈ ਕੜਾਹੀ ਵਿੱਚ ਪਾਉਣਾ ਹੈ ਤੇ ਉਹ ਫੁੱਲ ਕੇ ਉੱਪਰ ਆਉਂਦਾ ਹੈ, ਤਦੋਂ ਹੀ ਅਸੀਂ ਉਸ ਦੇ ਉੱਪਰ ਤੇਲ ਪਾਉਣਾ ਸ਼ੁਰੂ ਕਰ ਦੇਣਾ ਹੈ, ਜਿਸ ਨਾਲ ਉਸ ਦੀ ਫੁਲਾਵਟ ਬਹੁਤ ਜ਼ਿਆਦਾ ਅੱਛੀ ਹੁੰਦੀ ਹੈ। ਤੁਸੀਂ ਦੇਖੋਗੇ ਕਿ ਇਹ ਪਹਿਲਾਂ ਵਾਲੇ ਗੋਲਗੱਪੇ ਨਾਲੋਂ ਥੋੜ੍ਹਾ ਜ਼ਿਆਦਾ ਫੁੱਲਿਆ ਹੈ। ਇਹ ਸਭ ਅਸੀਂ ਤੁਹਾਨੂੰ ਐਕਸਪੈਰੀਮੈਂਟ ਕਰਕੇ ਦਿਖਾ ਰਹੇ ਹਾਂ, ਕਿਉਂਕਿ ਕਈ ਵਾਰ ਇੱਦਾਂ ਹੁੰਦਾ ਹੈ ਕਿ ਜੋ ਅਣਜਾਣ ਹੁੰਦਾ ਹੈ ਉਸ ਤੋਂ ਗੋਲਗੱਪੇ ਇਸ ਤਰ੍ਹਾਂ ਦੇ ਬਣਦੇ ਹਨ ਤੇ ਉਹ ਡਰ ਜਾਂਦਾ ਹੈ ਕਿ ਮੇਰੇ ਗੋਲਗੱਪੇ ਇਸ ਤਰ੍ਹਾਂ ਬਣ ਰਹੇ ਹਨ, ਹੁਣ ਪਤਾ ਨਹੀਂ ਇਹ ਬਣਨਗੇ ਜਾਂ ਨਹੀਂ। ਤਾਂ ਇਸ ਵਿੱਚ ਡਰਨ ਦੀ ਕੋਈ ਲੋੜ ਨਹੀਂ। ਹੁਣ ਅਸੀਂ ਤੁਹਾਨੂੰ ਤੀਸਰਾ ਗੋਲਗੱਪਾ ਬਣਾ ਕੇ ਦਿਖਾਉਂਦੇ ਹਾਂ, ਜੋ ਕਿ ਬਿਲਕੁਲ ਹੀ ਫੁੱਲਿਆ ਹੋਇਆ ਬਣੇਗਾ। ਉਸ ਨੂੰ ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਦੱਸਿਆ, ਇੱਕ ਤਾਂ ਉਸ ਨੂੰ ਬਹੁਤ ਹੀ ਪਤਲਾ ਕਰ ਲੈਣਾ ਹੈ ਤੇ ਦੂਸਰਾ ਜਦੋਂ ਤੇਲ ਬਹੁਤ ਜ਼ਿਆਦਾ ਗਰਮ ਹੋ ਜਾਵੇ ਤਦੋਂ ਉਸ ਵਿੱਚ ਉਹ ਗੋਲਗੱਪਾ ਪਾਉਣਾ ਹੈ। ਪਹਿਲਾਂ ਅਸੀਂ ਇਹਨਾਂ ਗੋਲਗੱਪਿਆਂ ਨੂੰ ਬਾਹਰ ਕੱਢ ਲੈਂਦੇ ਹਾਂ ਤੇ ਫਿਰ ਉਹ ਤੀਸਰੇ ਗੋਲਗੱਪੇ ਨੂੰ ਇਸ ਵਿੱਚ ਪਾਉਂਦੇ ਹਾਂ। ਹੁਣ ਅਸੀਂ ਇਸ ਵਿੱਚ ਤੀਸਰਾ ਗੋਲਗੱਪਾ ਪਾਉਂਦੇ ਹਾਂ। ਤੁਸੀਂ ਦੇਖੋਗੇ ਕਿ ਅਸੀਂ ਇੱਥੋਂ ਤੀਸਰਾ ਗੋਲਗੱਪਾ ਉਠਾ ਲਿਆ ਹੈ ਤੇ ਤੇਲ ਵਿੱਚ ਫਰਾਈ ਕਰਨ ਲਈ ਪਾ ਦਿੱਤਾ ਹੈ। ਹੁਣ ਸਾਡਾ ਤੇਲ ਪੂਰੇ ਤਰੀਕੇ ਨਾਲ ਗਰਮ ਹੋ ਚੁੱਕਿਆ ਹੈ। ਤੁਸੀਂ ਦੇਖੋਗੇ ਕਿ ਜਿਵੇਂ ਹੀ ਅਸੀਂ ਗੋਲਗੱਪਾ ਪਾਇਆ, ਉਹ ਤੁਰੰਤ ਫੁੱਲ ਕੇ ਉੱਪਰ ਆ ਗਿਆ ਤੇ ਅਸੀਂ ਉਸ ਦੇ ਉੱਪਰ ਤੇਲ ਪਾ ਕੇ ਉਸਨੂੰ ਹੋਰ ਫੁਲਾ ਦਿੱਤਾ। ਤੁਸੀਂ ਦੇਖੋਗੇ ਕਿ ਇਹ ਬਿਲਕੁਲ ਜੋ ਅਸੀਂ ਰੇਹੜੀ 'ਤੇ ਗੋਲਗੱਪੇ ਖਾਣ ਜਾਂਦੇ ਹਾਂ, ਬਿਲਕੁਲ ਉਸੇ ਤਰੀਕੇ ਦਾ ਬਣਿਆ ਹੈ। ਇਹ ਗੋਲਗੱਪਾ ਬਣਿਆ ਤਾਂ ਬਿਲਕੁਲ ਉਸੇ ਤਰੀਕੇ ਦਾ ਹੈ, ਲੇਕਿਨ ਸਾਨੂੰ ਪਤਾ ਨਹੀਂ ਹੁੰਦਾ ਕਿ ਉਹ ਗੋਲਗੱਪੇ ਕਿੰਨੀ ਸਫਾਈ ਨਾਲ ਬਣੇ ਨੇ, ਕਿੰਨੇ ਵਧੀਆ ਤਰੀਕੇ ਨਾਲ ਬਣੇ ਨੇ, ਕੀ ਕੀ ਉਸ ਵਿੱਚ ਮਿਲਾਇਆ ਹੈ। ਇਸ ਲਈ ਸਾਡੀ ਉਹ ਸਿਹਤ ਨਾਲ ਖਿਲਵਾੜ ਵਾਲੀ ਗੱਲ ਹੈ। ਇਸ ਤੋਂ ਬਿਹਤਰ ਹੈ ਕਿ ਤੁਸੀਂ ਆਪਣੇ ਘਰ ਵਿੱਚ ਹੀ ਗੋਲਗੱਪੇ ਬਣਾਓ, ਖੁਦ ਖਾਓ ਤੇ ਆਪਣੇ ਸਾਰੇ ਪਰਿਵਾਰ ਨੂੰ ਵੀ ਖਵਾਓ।
ਹੁਣ ਤੁਸੀਂ ਦੇਖ ਰਹੇ ਹੋਵੋਗੇ ਕਿ ਅਸੀਂ ਜੋ ਵੀ ਗੋਲਗੱਪਾ ਪਾ ਰਹੇ ਹਾਂ, ਉਹ ਬਿਲਕੁਲ ਫੁੱਲਿਆ ਫੁੱਲਿਆ ਬਾਹਰ ਨਿਕਲ ਰਿਹਾ ਹੈ। ਗੋਲਗੱਪੇ ਬਣਾਉਣ ਦੀਆਂ ਦੋ ਜੋ ਸੀਕਰੇਟ ਟਿਪਸ ਸਨ, ਉਹ ਮੈਂ ਤੁਹਾਨੂੰ ਦੱਸ ਦਿੱਤੀਆਂ ਸਨ, ਜਿਸ ਨਾਲ ਇਹ ਗੋਲਗੱਪੇ ਫੁੱਲੇ ਫੁੱਲੇ ਬਣ ਰਹੇ ਹਨ। ਹੁਣ ਇਹ ਅਸੀਂ ਪਹਿਲਾਂ ਸਾਰੇ ਗੋਲਗੱਪੇ ਬਣਾ ਲੈਂਦੇ ਹਾਂ ਤੇ ਤੁਹਾਨੂੰ ਫਿਰ ਸਾਰੇ ਗੋਲਗੱਪੇ ਦਿਖਾਉਂਦੇ ਹਾਂ। ਤੁਸੀਂ ਦੇਖੋਗੇ ਕਿ ਇਹ ਜੋ ਸਾਡੇ ਗੋਲਗੱਪੇ ਨੇ, ਇਹ ਬਣ ਕੇ ਰੈਡੀ ਹੋ ਚੁੱਕੇ ਨੇ। ਤੁਸੀਂ ਦੇਖੋਗੇ ਕਿ ਇਹ ਬਿਲਕੁਲ ਗੋਲ ਗੋਲ ਤੇ ਫੁੱਲੇ ਹੋਏ ਗੋਲਗੱਪੇ ਬਣੇ ਨੇ। ਕਿਸੇ ਜਗ੍ਹਾ ਤੋਂ ਕੋਈ ਜਗ੍ਹਾ ਜੋ ਹੈ ਫੁੱਲੀ ਨਹੀਂ ਹੈ। ਉਸ ਦਾ ਰੀਜ਼ਨ ਹੈ ਗੋਲਗੱਪੇ ਦਾ ਮੋਟਾ ਹੋਣਾ। ਜਿਸ ਜਗ੍ਹਾ ਤੋਂ ਗੋਲਗੱਪੇ ਦਾ ਆਟਾ ਮੋਟਾ ਸੀ, ਉਸ ਜਗ੍ਹਾ ਤੋਂ ਗੋਲਗੱਪਾ ਨਹੀਂ ਫੁੱਲਿਆ। ਤੁਸੀਂ ਦੇਖੋਗੇ ਕਿ ਇਹ ਜੋ ਸਭ ਤੋਂ ਪਹਿਲਾਂ ਗੋਲਗੱਪਾ ਬਣਾਇਆ ਸੀ, ਉਹ ਇਸ ਤਰੀਕੇ ਦਾ ਸੀ ਤੇ ਇਸ ਦੇ ਨਾਲ ਹੀ ਜੋ ਦੂਸਰੇ ਗੋਲਗੱਪੇ ਬਣੇ ਨੇ, ਉਹ ਸਭ ਬਹੁਤ ਹੀ ਵਧੀਆ ਬਣੇ ਨੇ, ਗੋਲ ਗੋਲ ਤੇ ਫੁੱਲੇ ਹੋਏ। ਹੁਣ ਟਾਈਮ ਹੈ ਇਹਨਾਂ ਨੂੰ ਸਰਵ ਕਰਨ ਦਾ। ਅਸੀਂ ਇੱਥੇ 3 ਤੋਂ 4 ਆਲੂ ਉਬਾਲ ਕੇ ਰੱਖ ਲਏ ਸਨ। ਅਸੀਂ ਹੁਣ ਇਹਨਾਂ ਨੂੰ ਛਿੱਲ ਕੇ ਤਿਆਰ ਕਰ ਲੈਂਦੇ ਹਾਂ, ਜਿਨ੍ਹਾਂ ਨੂੰ ਅਸੀਂ ਬਾਅਦ ਵਿੱਚ ਗੋਲਗੱਪਿਆਂ ਵਿੱਚ ਪਾ ਕੇ ਸਰਵ ਕਰਾਂਗੇ। ਸਾਡੇ ਗੋਲਗੱਪੇ ਪੂਰੇ ਤਰੀਕੇ ਨਾਲ ਰੈਡੀ ਹੋ ਚੁੱਕੇ ਨੇ। ਇਹ ਨੇ ਸਾਡੇ ਗੋਲਗੱਪੇ, ਪਾਣੀ ਤੇ ਆਲੂ। ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਗੋਲਗੱਪਿਆਂ ਨੂੰ ਸਰਵ ਕਿੱਦਾਂ ਕਰਨਾ ਹੈ। ਤੁਸੀਂ ਜਿੰਨੇ ਵੀ ਗੋਲਗੱਪੇ ਸਰਵ ਕਰ ਰਹੇ ਹੋ, ਉਹਨਾਂ ਨੂੰ ਇੱਕ ਪਲੇਟ ਵਿੱਚ ਰੱਖ ਕੇ ਉਹਨਾਂ ਦੇ ਸੈਂਟਰ ਨੂੰ ਫੋੜ ਕੇ ਉਹਨਾਂ ਸਭ ਵਿੱਚ ਇੱਕ ਇੱਕ, ਦੋ ਦੋ ਡਰੋਪਸ ਸੌਸ ਦੇ ਪਾ ਲਵੋ ਤੇ ਫਿਰ ਉਹਨਾਂ ਵਿੱਚ ਆਪਣੇ ਉਬਾਲੇ ਹੋਏ ਆਲੂ ਦੇ ਇੱਕ ਇੱਕ, ਦੋ ਦੋ ਪੀਸ ਪਾਓ। ਆਲੂ ਦੇ ਨਾਲ ਤੁਸੀਂ ਪਿਆਜ਼ ਵੀ ਕੱਟ ਸਕਦੇ ਹੋ ਜਾਂ ਛੋਲੇ ਵੀ ਉਬਾਲ ਕੇ ਪਾ ਸਕਦੇ ਹੋ, ਇਹ ਤੁਹਾਡੇ 'ਤੇ ਨਿਰਭਰ ਕਰਦਾ ਹੈ। ਅਸੀਂ ਇੱਥੇ ਇਕੱਲੇ ਆਲੂ ਹੀ ਉਬਾਲੇ ਨੇ। ਹੁਣ ਅਸੀਂ ਇਹਨਾਂ ਗੋਲਗੱਪਿਆਂ ਵਿੱਚ ਸੌਸ ਪਾ ਲਈ ਹੈ ਤੇ ਹੁਣ ਅਸੀਂ ਇਹਨਾਂ ਵਿੱਚ ਇੱਕ ਇੱਕ, ਦੋ ਦੋ ਪੀਸ ਆਲੂ ਦੇ ਪਾਵਾਂਗੇ। ਆਲੂ ਫਿਲ ਕਰਨ ਤੋਂ ਬਾਅਦ ਤੁਸੀਂ ਇਸ ਵਿੱਚ ਪਾਣੀ ਭਰੋ ਤੇ ਤੁਰੰਤ ਇਸ ਨੂੰ ਗਟਕ ਜਾਓ, ਮਤਲਬ ਖਾ ਜਾਓ। ਤੁਹਾਨੂੰ ਇਹ ਗੋਲਗੱਪਾ ਖਾ ਕੇ ਜੋ ਆਨੰਦ ਆਏਗਾ, ਉਹ ਤੁਹਾਡੀ ਸੋਚ ਤੋਂ ਪਰੇ ਹੋਵੇਗਾ, ਕਿਉਂਕਿ ਇਸ ਵਿੱਚ ਤੁਹਾਡੀ ਆਪਣੀ ਮਿਹਨਤ ਹੋਵੇਗੀ ਤੇ ਇਹ ਪੂਰੀ ਹੀ ਸਾਫ਼ ਸਫਾਈ ਨਾਲ ਬਣਾਇਆ ਹੋਵੇਗਾ ਤੇ ਇਸ ਵਿੱਚ ਜੋ ਵੀ ਤੁਸੀਂ ਸਮਾਨ ਪਾਇਆ ਹੋਵੇਗਾ, ਉਹ ਵੀ ਬਿਲਕੁਲ ਸਾਫ਼ ਸੁਥਰਾ ਤੇ ਸ਼ੁੱਧ ਹੋਵੇਗਾ। ਇਸ ਨਾਲ ਨਾ ਤਾਂ ਕੋਈ ਬਿਮਾਰੀ ਲੱਗਣ ਦਾ ਡਰ ਰਹੇਗਾ ਅਤੇ ਨਾ ਹੀ ਆਪਾਂ ਨੂੰ ਇਹ ਡਰ ਰਹੇਗਾ ਕਿ ਅਸੀਂ ਕੁਛ ਗਲਤ ਤਾਂ ਨਹੀਂ ਖਾ ਲਿਆ। ਦੋਸਤੋ, ਜੇਕਰ ਤੁਹਾਨੂੰ ਇਹ ਰੈਸਪੀ ਵਧੀਆ ਲੱਗੀ, ਇਹ ਵੀਡੀਓ ਵਧੀਆ ਲੱਗੀ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਨਾਲ ਬੈਲ ਦਾ ਆਈਕਨ ਵੀ ਪ੍ਰੈਸ ਕਰ ਲਿਓ ਜੀ। ਸਾਡਾ ਵੀਡੀਓ ਚੰਗਾ ਲੱਗਿਆ ਤੇ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।